ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਫਸਟ ਕਲਰ ਜਿਹੜੇ ਲੈ ਕੇ ਆਈ ਹਾਂ, ਬਹੁਤ ਹੀ ਪਿਆਰੇ ਚਿਕਨਕਾਰੀ ਵਰਕ ਵਾਲੇ, ਬਹੁਤ ਹੀ ਜ਼ਿਆਦਾ ਵਧੀਆ ਸੂਟ ਨੇ। ਪੰਜ ਮੀਟਰ ਦਾ ਸੂਟ ਆਲ ਓਵਰ ਚਿਕਨਕਾਰੀ ਵਰਕ ਵਾਲਾ, ਸਪੈਸ਼ਲ ਰੇਟ ਆਇਆ ਹੈ ਜੀ। ਜੇਕਰ ਤੁਸੀਂ ਇਹ ਇੱਕ ਸੂਟ ਬਾਏ ਕਰਦੇ ਹੋ, ਤੁਹਾਨੂੰ ਸਾਢੇ ਛੇ ਸੌ ਵਿੱਚ ਪਏਗਾ ਤੇ ਜੇਕਰ ਤੁਸੀਂ ਦੋ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਫਿਰ ਉਹ ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਪੈ ਜਾਏਗਾ। ਇੱਕ ਸੂਟ ਦਾ ਪ੍ਰਾਈਸ ਸਾਢੇ ਛੇ ਸੌ ਰੁਪਏ ਆ ਤੇ ਦੋ ਦਾ ਗਿਆਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਇਹਦੇ ਵਿੱਚ ਵੀਹ ਲਗਭਗ ਹੈਗੇ ਨੇ। ਪੰਜ ਮੀਟਰ ਤੁਸੀਂ ਟੋਟਲ ਪੰਜ ਮੀਟਰ ਕੱਪੜਾ ਚਾਹੁੰਦੇ ਹੋ ਤਾਂ ਸਾਢੇ ਛੇ ਸੌ ਤੇ ਜੇਕਰ ਦਸ ਮੀਟਰ ਲੈ ਲਓਗੇ ਤਾਂ ਉਹ ਤੁਹਾਨੂੰ ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਮਿਲ ਜਾਏਗਾ। ਰੰਗ ਜਿਹੜੇ ਹੈਗੇ ਨੇ, ਮੈਂ ਇੱਥੇ ਇਹਨਾਂ ਸੂਟਾਂ ਦੇ ਨਾਲ ਰਿਲੇਟਡ ਜਿਹੜੇ ਵੀ ਕਲਰ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰਾ ਬਾਰਾਂ ਸੌ ਅੱਸੀ ਰੁਪਿਆਂ ਦੇ ਵਿੱਚ ਪਿਓਰ ਕਾਟਨ ਦੇ ਨਾਲ ਪਿਓਰ ਫਰੰਟ ਤੇ ਪੈਚ ਵਰਕ ਹੋਇਆ, ਐਮਬ੍ਰੋਇਡਰੀ ਹੋਈ ਹੈ। ਦੁਪੱਟਾ ਬਹੁਤ ਜ਼ਿਆਦਾ ਮਲਮਲ ਐਮਬ੍ਰੋਇਡਰੀ ਵਾਲਾ ਪਿਆਰਾ ਹੈ। ਇਹ ਸੂਟ ਜਿਹੜਾ ਸਿੰਗਲ ਕਲਰ ਦੇ ਵਿੱਚ ਸੋਲਾਂ ਸੌ ਪੰਜਾਹ ਰੁਪਏ, ਸ਼ਿਪਿੰਗ ਚਾਰਜਸ ਫ੍ਰੀ ਨਾਲ ਆਇਆ। ਕਲੈਕਸ਼ਨਾਂ ਕੁਛ ਇੱਕ ਦੋ ਇੱਧਰ ਹੋ ਗਈਆਂ ਨੇ। ਬਾਕੀ ਅਗਰ ਕਿਸੇ ਵੀ ਸੂਟ ਦੀ ਨਹੀਂ ਸਮਝ ਹੋ ਰਹੀ, ਤੁਹਾਨੂੰ ਕਲੀਅਰ ਨਹੀਂ ਹੋ ਰਿਹਾ, ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ, ਉਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਗੋਟਾ ਪੱਟੀ ਬਹੁਤ ਟ੍ਰੈਂਡ ਵਿੱਚ ਆ ਗਿਆ ਹੈ ਫਿਰ ਤੋਂ। ਇਹ ਗੋਟਾ ਪੱਟੀ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਹੀ ਜ਼ਿਆਦਾ ਪਿਆਰੀਆਂ ਨੇ। ਓਰੀਜਨਲ ਗੋਟਾ ਪੱਟੀ ਟ੍ਰੈਡੀਸ਼ਨਲ ਜੈਪੁਰੀ ਵਰਕ ਦੇ ਨਾਲ ਹੈ, ਹੈਂਡ ਬਲੋਕ ਪ੍ਰਿੰਟ ਹੈ ਸਾਰਾ ਹੀ, ਕਾਟਨ ਫੈਬਰਿਕ ਹੈ, ਕਾਟਨ ਦਾ ਹੀ ਬਾਟਮ ਹੈ। ਦੁਪੱਟਾ ਜਿਹੜਾ ਵੱਖਰਾ ਵੱਖਰਾ ਹੈ, ਕਾਟਨ ਦਾ ਦੁਪੱਟਾ, ਸ਼ਿਫੋਨ ਦਾ ਦੁਪੱਟਾ ਤੇ ਕੋਟਾ ਦਾ ਦੁਪੱਟਾ। ਪਿਕਚਰਸ ਵਿੱਚ ਕੁਛ ਦੇ ਨਾਲ ਨਾਲ ਮੈਂਸ਼ਨ ਹੈ, ਜਿਨ੍ਹਾਂ ਦੇ ਨਾਲ ਜਿਵੇਂ ਇਹ ਵਾਲਾ ਸੀ, ਇਹ ਵਾਲਾ ਕੋਟਾ ਡੋਰੀਆ ਦਾ ਪਤਾ ਚੱਲ ਜਾਂਦਾ। ਇਹ ਵਾਲਾ ਵੀ ਕੋਟਾ ਦਾ। ਰੰਗ ਜਿਹੜੇ ਇਹਦੇ ਵਿੱਚ ਨੇ, ਲਗਭਗ ਪੰਜਾਹ ਰੰਗ ਹੈਗੇ ਨੇ ਤੇ ਰੇਟ ਜਿਹੜਾ ਇਹਨਾਂ ਦਾ ਪੰਦਰਾਂ ਸੌ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਬਾਟਮ ਵੀ ਪ੍ਰਿੰਟਡ ਹੈ, ਸ਼ਰਟ ਤੇ ਬਹੁਤ ਜ਼ਿਆਦਾ ਪਿਆਰਾ ਗੋਟਾ ਪੱਟੀ ਵਰਕ ਹੋਇਆ, ਦੁਪੱਟਾ ਬਹੁਤ ਸੋਹਣਾ ਪਿਆਰਾ ਹੈ ਤੇ ਰੰਗ ਜਿਹੜੇ ਵੀ ਇਹਨਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਜਿਹੜੇ ਕਿ ਇਹ ਸਾਰੇ ਹੀ ਅਵੇਲੇਬਲ ਨੇ, ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਇੱਥੇ ਐਡ ਕੀਤੇ ਨੇ। ਇਹ ਜਿਵੇਂ ਇਹਨਾਂ ਨਾਲ ਮੈਂਸ਼ਨ ਹੈ ਦੁਪੱਟੇ ਦਾ, ਸਤਾਰਾਂ ਸੌ ਦੇ ਵਿੱਚ ਸਿੰਗਲ ਕਲਰ ਦੇ ਵਿੱਚ ਪਿਓਰ ਕਾਟਨ ਦਾ ਯੈਲੋ ਟੋਨ ਦੇ ਵਿੱਚ ਮਲਮਲ ਦੇ ਦੁਪੱਟੇ ਨਾਲ ਸਿੰਗਲ ਕਲਰ ਦੇ ਵਿੱਚ ਐਮਬ੍ਰੋਇਡਰ ਸ਼ਰਟ ਦੇ ਨਾਲ ਸੂਟ ਆਇਆ, ਰੇਟ ਸਤਾਰਾਂ ਸੌ ਰੁਪਏ ਆ। ਰੰਗ ਜਿਹੜਾ ਇਹਦੇ ਵਿੱਚ ਫਿਲਹਾਲ ਅਜੇ ਸਾਡੇ ਕੋਲ ਸਿੰਗਲ ਹੀ ਆਇਆ ਹੈ। ਬਾਕੀ ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਤੁਸੀਂ ਅਗਰ ਸੂਟਾਂ ਨੂੰ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਤੁਹਾਨੂੰ ਦਿੱਤਾ ਹੈ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ। ਅੱਗੇ ਅਗਰ ਤੁਸੀਂ ਸਟੇਟਸ ਵੇਖਣੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ, ਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.